ਪਹਿਲੀ ਗੱਲ ਤਾਂ ਹਰ ਕੋਈ ਨਹੀਂ ਕਹਿੰਦਾ। ਆਪਾਂ ਮਿਸਲ ਸ਼ੁਰੂ ਕੀਤੀ, ਆਪਾਂ ਕਿਹਾ ਅਸੀਂ ਪਾਰਟੀ 'ਚ ਵੀ ਕਨਵਰਟ ਹੋਵਾਂਗੇ, ਪਰ ਆਪਾਂ ਆਪਦਾ ਟੀਚਾ ਬਦਲਿਆ ਨਾ ਕਿ ਨਹੀਂ ਵੀ ਆਹ ਪੰਥ ਹੈਗਾ, ਇੱਥੋਂ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਇਆ, ਆਪਾਂ ਵਿੱਚ ਜਾਵਾਂਗੇ। ਸੋ ਹਰ ਕਿਸੇ ਤੇ ਤਾਂ ਆਪਾਂ ਇਹ ਕਹਿਣਾ ਗਲਤ ਆ ਕਿ ਹਰ ਬੰਦਾ ਕਹਿੰਦਾ। ਹਾਂ, ਕੁਝ ਲੋਕ ਕਹਿੰਦੇ ਹੈਗੇ ਆ, ਉਹ ਆਪਦਾ ਧੜੇ ਬਣਾਉਂਦੇ ਹੈਗੇ ਆ, ਆਪਦੀਆਂ ਪਾਰਟੀਆਂ ਬਣਾਉਂਦੇ ਆ, ਨੈਗੋਸ਼ੀਏਟ ਕਰਦੇ ਆ। ਆਪਾਂ ਤਾਂ ਅਨਨੈਗੋਸ਼ੀਏਟਡ ਗਏ ਆ, ਠੀਕ ਹੈ ਨਾ, ਕਿ ਹਾਂ ਵੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਆ, ਆਪਾਂ ਇਹ ਸਪੋਰਟ ਦੇਣੀ ਆ, ਵਸਾਹ ਕਰਨਾ ਹੈ, ਭਰੋਸਾ ਕਰਨਾ ਹੈ, ਰੋਜ਼ ਅਰਦਾਸ ਕਰਦੇ ਆ, ਤਾਂ ਉਸ ਹਿਸਾਬ ਨਾਲ ਜਾਣਾ ਹੈ ਆਪਦੇ ਭਰਾਵਾਂ ਨਾਲ। ਹਾਂ, ਜੇ ਕੱਲ੍ਹ ਨੂੰ ਹਿੱਲਣਗੇ ਤਾਂ ਪਹਿਰੇਦਾਰੀ ਵੀ ਕਰਨੀ। ਸੋ ਹਰ ਧੜਾ ਨਹੀਂ ਇਹ ਕਹਿੰਦਾ। ਜਿਹੜਾ ਕੋਈ ਧੜਾ ਕਹਿੰਦਾ, ਉਹ ਉਹਦੇ ਅੰਦਰ ਕੋਈ ਲਾਲਚ ਆ, ਉਹਦਾ ਨਿੱਜ ਭਾਰੀ ਆ, ਤਾਂ ਕਹਿੰਦਾ, ਜਾਂ ਉਹਨੂੰ ਟਰਮਸ ਨਹੀਂ ਉਹ ਮਿਲ ਰਹੀਆਂ। ਸੋ ਉੱਥੇ ਮੈਂ ਮੋਟਾ-ਮੋਟਾ ਇਹ ਕਹਿਣਾ ਕਿ ਵੀ ਦੋ ਤਰ੍ਹਾਂ ਦੀ ਲੜਾਈ ਸਿੱਖ ਲੜ ਰਹੇ ਆ। ਇੱਕ ਤਾਂ ਵਿਦਨ ਕਨਸਟੀਟਿਊਸ਼ਨ ਆਫ ਇੰਡੀਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਆਪਦੇ ਅਧਿਕਾਰਾਂ ਦੀ ਲੜਾਈ ਲੜ ਰਹੇ ਆ। ਇੱਕ ਬਿਲਕੁਲ ਹੀ ਸੈਪਰੇਟ ਸਟੇਟ ਵਾਲੀ ਲੜ ਰਹੇ, ਜਿਹੜੀ ਇਸ ਦਾਇਰੇ ਤੋਂ ਬਾਹਰ ਲੜ ਰਹੇ ਆ। ਮੇਰਾ ਖਿਆਲ ਇਹ ਦੋ ਰਲਗੱਡ ਨਹੀਂ ਕਰਨੇ ਚਾਹੀਦੇ, ਇਹ ਦੋਵੇਂ ਧਾਰਾਵਾਂ ਨਾਲ-ਨਾਲ ਚੱਲਣਗੀਆਂ ਸਿੱਖਾਂ ਦੀਆਂ। ਤੇ ਉਹਦੇ ਵਿੱਚ ਜੇ ਕਹੀਏ ਆਪਾਂ ਕਿ ਜਿਹੜਾ ਧਿਰ ਅੱਡ ਆਪਦੇ ਖੇਤਰ ਦੀ ਗੱਲ ਕਰ ਰਿਹਾ ਜਾਂ ਅੱਡ ਰਾਜ ਦੀ ਗੱਲ ਕਰ ਰਿਹਾ, ਉਹ ਆ ਕੇ ਇਹਦੇ ਵਿੱਚ ਰਲ ਜਾਣ, ਉਹ ਵੀ ਗਲਤ ਆ, ਤੇ ਇਹ ਉਹਦੇ ਵਿੱਚ ਰਲ ਜਾਣ, ਉਹ ਵੀ ਗਲਤ ਆ। ਪਰ ਜਿਹੜੇ ਦੂਜੇ ਜਿੰਨੇ ਹੈਗੇ ਆ, ਉਹਨਾਂ ਨੂੰ ਆਪਦੀ ਦੋਨਾਂ ਚੋਂ ਇੱਕ ਚੋਣ ਕਰਕੇ ਇੱਕ 'ਚ ਰਲਣਾ ਚਾਹੀਦਾ ਤੇ ਇਹ ਨਹੀਂ ਇੱਕ ਸਵਾਲ ਚੱਕਣੇ ਚਾਹੀਦੇ ਕਿ ਅਸੀਂ ਕਿਹੜੀਆਂ ਸ਼ਰਤਾਂ ਤੇ ਰਲਣਾ ਹੈ, ਅਸੀਂ ਕੀ ਕਰਨਾ ਹੈ, ਅਸੀਂ ਕੀ ਪਾਰਟੀ ਡਿਸਟ੍ਰੀਬਿਊਸ਼ਨ ਕਰਨੀ ਹੈ। ਬਿਲਕੁਲ ਗਲਤ।